ਚੋਰਾਂ ਵੱਲੋਂ ਅਬੋਹਰ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅੱਜ ਫਿਰ ਇੱਕ ਅਜਿਹੀ ਘਟਨਾ ਪਤਾ ਲੱਗੀ। ਅਬੋਹਰ ਦੇ ਪਟੇਲ ਨਗਰ ਦੇ ਨੇੜੇ ਮਾਤਾ ਚਿੰਤਪੁਰਨੀ ਮੰਦਿਰ ਦੇ ਕੋਲ ਬਣੀ ਧਰਮ ਡੈਰੀ ਦੇ ਨੇੜੇ ਇੱਕ ਸੁੰਨੇ ਘਰ ਵਿੱਚ ਚੋਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਘਰ ਮਾਲਕਾਂ ਨੇ ਦੱਸਿਆ ਵੀ ਉਹਨਾਂ ਦੇ ਘਰ ਉਹਨਾਂ ਦੇ ਬੇਟੇ ਦਾ ਵਿਆਹ ਰੱਖਿਆ ਹੋਇਆ ਹੈ ਅਤੇ ਵਿਆਹ ਦੀਆਂ ਤਿਆਰੀਆਂ ਵਿੱਚ ਉਹ ਰੁੱਝੇ ਹੋਏ ਹਨ ਅਤੇ ਵਿਆਹ ਦੇ ਕਾਰਡ ਵੰਡਣ ਆਪਣੇ ਰਿਸ਼ਤੇਦਾਰਾਂ ਦੇ ਰਾਜਸਥਾਨ ਗਏ ਹੋਏ ਸੀ। ਰਾਤ ਵਾਪਸੀ ਆਉਂਦੇ ਸਮੇਂ ਲੇਟ ਹੋ ਗਏ ਅਤੇ ਆਪਦੇ ਪੁਸ਼ਤੈਨੀ ਮਕਾਨ, ਜੋ ਕਿ ਦੂਸਰੇ ਏਰੀਏ ਵਿੱਚ ਹੈ, ਉੱਥੇ ਸੋ ਗਏ। ਜਦੋਂ ਸਵੇਰੇ ਉੱਠ ਕੇ ਦਸ ਵਜੇ ਉਹ ਆਪਣੇ ਘਰ ਆਏ ਤਾਂ ਤਾਲਾ ਟੁੱਟਿਆ ਹੋਇਆ ਸੀ ਅਤੇ ਅੰਦਰ ਆ ਕੇ ਵੇਖਿਆ ਤਾਂ ਸਮਾਨ ਸਾਰਾ ਖਿਲਰਿਆ ਪਿਆ ਸੀ, ਅਲਮਾਰੀਆਂ ਖੁੱਲ੍ਹੀਆਂ ਹੋਈਆਂ ਸੀ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਇੱਥੇ ਬੋਲਦੇ ਘਰ ਮਾਲਕਾਂ ਦਾ ਕਹਿਣਾ ਹੈ ਕਿ ਘਰ ਵਿੱਚ ਪਿਆ ਘਰ ਦੇ ਕੰਮ ਲਈ ਥੋੜ੍ਹਾ ਬਹੁਤਾ ਪੈਸਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ, ਕੁਝ ਸੋਨੇ ਦੇ ਟੋਪਸ, ਕੱਪੜੇ, ਨਵੇਂ ਕੱਪੜੇ, ਵਿਆਹ ਵਿੱਚ ਇੱਕ ਦੂਸਰੇ ਨੂੰ ਲੈਣ ਦੇਣ ਵਾਲੇ ਕੱਪੜੇ ਸਭ ਚੋਰ ਹੱਥ ਸਾਫ਼ ਕਰਕੇ ਲੈ ਗਏ। ਉਹਨਾਂ ਮੰਗ ਕੀਤੀ ਕਿ ਉਹਨਾਂ ਨੂੰ ਫੜ ਕੇ ਪੂਰੀ ਇਨਸਾਫ ਦਵਾਇਆ ਜਾਵੇ ਤੇ ਇੱਕ ਸਮਾਜ ਵਿਰੋਧੀ ਅਨਸਰਾਂ ਨੂੰ ਨੱਥ ਪਾਈ ਜਾਵੇ। ਘਟਨਾ ਦੀ ਜਾਣਕਾਰੀ ਅਬੋਹਰ ਥਾਣਾ ਪੁਲਿਸ ਵਾਲਿਆਂ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਮਾਮਲੇ ਦੀ ਛਾਣਬੀਣ ਕਰ ਰਹੀ ਹੈ। ਛਾਣਬੀਣ ਤੇ ਪਹਿਲਾਂ ਇਹ ਪਤਾ ਲੱਗਿਆ, ਜੋ ਤੁਸੀਂ ਸੀਸੀਟੀਵੀ ਤੇ ਵੇਖ ਰਹੇ ਹੋ, ਕਿ ਰਾਤ ਦੋ ਚੋਰ ਜੋ ਕਿ ਐਕਟਿਵਾ ਤੇ ਆਏ ਹਨ। ਤੁਸੀਂ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਐਕਟਿਵਾ ਰੋਕ ਰਹੇ ਹਨ, ਜਿਸ ਦੀ ਫੁਟੇਜ ਸੀਸੀਟੀਵੀ ਵਿੱਚ ਆ ਗਈ ਹੈ ਅਤੇ ਸੀਸੀਟੀਵੀ ਤੋਂ ਤੁਹਾਨੂੰ ਸਕਰੀਨ ਤੇ ਵਿਖਾਈ ਵੀ ਦੇ ਰਹੀ ਹੈ। ਪੁਲਿਸ ਦਾ ਕਹਿਣਾ ਹੈ ਵੀ ਜਲਦੀ ਹੀ ਚੋਰਾਂ ਨੂੰ ਫੜਿਆ ਜਾਵੇਗਾ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਨੱਥ ਪਾਈ ਜਾਵੇਗੀ, ਜਿਨ੍ਹਾਂ ਨੂੰ ਸਮਾਜ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ, ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਊਗਾ। ਇੱਥੇ ਬੋਲਦੇ ਹੋਏ ਘਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਦਾ ਵਿਆਹ ਹੈ ਅਤੇ ਵਿਆਹ ਦਾ ਸਮਾਨ ਲੈ ਗਏ। ਜੇਕਰ ਇਹੀ ਹਾਲ ਰਿਹਾ ਤਾਂ ਅਬੋਹਰ ਵਿੱਚ ਲੋਕਾਂ ਦਾ ਰਹਿਣਾ ਮੁਸ਼ਕਲ ਹੋ ਜਾਏਗਾ। ਹੋਰ ਕੀ ਕੁਝ ਕਿਹਾ ਗਿਆ ਹੈ, ਸਭ ਕੁਝ ਜਾਣਨ ਲਈ ਸਾਡੇ
ਤੁਹਾਡਾ
ਮੇਰਾ ਨਾਮ ਕ੍ਰਿਸ਼ਨਾ।
ਨਾਲ ਬਣੇ ਰਹੋ।
ਕਿਵੇਂ ਪਤਾ ਲੱਗਿਆ ਤੁਹਾਨੂੰ ਚੋਰੀ ਬਾਰੇ?
ਮੈਂ ਸਵੇਰੇ ਉੱਥੋਂ ਪਰਲੇ ਘਰੋਂ ਆਈ, ਇੱਧਰ ਆਈ। ਮੈਂ ਕਿਹਾ ਚਲੋ ਹੁਣ ਉੱਧਰ ਚੱਲੀਏ ਸਵੇਰੇ ਸਵੇਰੇ।
ਹੂੰ
ਮੈਂ ਇੱਧਰ ਆਈ ਤਾਂ ਅੱਗੇ ਸਾਰੇ ਤਾਲੇ ਤੂਲੇ ਸਾਰੇ ਖੁੱਲੇ ਪਏ ਸੀ ਤੇ ਸਾਰਾ ਸਮਾਨ ਖਿਲਰਿਆ ਪਿਆ ਸੀਗਾ।
ਹੂੰ ਅੱਛਾ।
ਹਾਂ, ਉਦੋਂ ਪਤਾ ਲੱਗਿਆ ਮੈਨੂੰ।
ਕੀ ਕੁਛ ਲੈ ਗਏ ਚੋਰ?
ਮੇਰੀ ਵੱਡੀ ਬਹੂ ਦੇ ਅੱਧੇ ਤੋਲੇ ਦੇ ਟੋਪਸ ਲੈ ਗਏ ਤੇ ਹੋਰ ਛੋਟੀ ਮੋਟੀ ਚੀਜ਼ ਪਈ ਸੀ, ਉਹ ਵੀ ਲੈ ਗਏ।
ਹੂੰ
ਮੇਰੇ ਗੱਲਾ ਤੋੜ ਕੇ ਲੈ ਗਏ, ਮੇਰੇ ਇਹਦੇ ਚ ਪੈਸੇ ਤਿਜੋਰੀ, ਹਾਂ, ਉਹ ਲੈ ਗਏ ਔਰ
ਪੰਦਰਾਂ ਚੌਦਾਂ ਪੰਦਰਾਂ ਹਜ਼ਾਰ ਰੁਪਏ
ਠੀਕ
ਸਾਰੇ ਮੇਰੀ ਨੂੰਹ ਦੇ ਕੱਪੜੇ ਲੈ ਗਏ।
ਕੱਪੜੇ ਲੈ ਗਏ।
ਠੀਕ।
ਹਾਂ, ਲੈਣ ਦੇਣ ਵਾਲੇ ਉਹ ਵੀ ਕੱਪੜੇ ਲੈ ਗਏ ਮੇਰੇ।
ਠੀਕ। ਕੀ ਨਾਮ ਹੈ ਸਰ ਤੁਹਾਡਾ?
ਧਰਮਪਾਲ ਧੌਲੀਆ।
ਕੀ ਕਿਵੇਂ ਪਤਾ ਲੱਗਿਆ ਚੋਰੀ ਦਾ ਜੀ ਤੁਸੀਂ? ਸੀ
ਅਸੀਂ ਤੇ ਰਾਤ ਉਹ ਕਾਰਡ ਵੰਡਣ ਨੂੰ ਗਏ ਸੀ, ਵਿਆਹ ਹੈਗਾ ਸਾਡੇ, ਫਿਰ ਅਸੀਂ ਗੱਡੀ 'ਚ ਆਏ, ਫਿਰ ਲੇਟ ਹੋ ਗਏ ਅਸੀਂ, ਫਿਰ ਉੱਥੇ ਹੀ ਸੋ ਗਏ।
ਅੱਛਾ ਜੀ।
ਇੱਕ ਇੱਕ
ਪਰਲੇ ਘਰ ਸੋ
ਠੀਕ ਹੈ।
ਮਕਾਨ ਹੋਰ ਹੈ ਸਾਡਾ।
ਠੀਕ ਹੈ।
ਇੱਕ ਮੈਂ ਫਿਰ ਮੈਂ ਕਿਹਾ ਮੈਂ ਕਿ ਸਰੇ ਚੱਲਾਂਗੇ ਤੇ ਹੁਣ ਫਿਰ ਦਸ ਵਜੇ ਇੱਥੇ ਆਏ ਅਸੀਂ ਵੀ ਉਧਰ ਅੱਜ ਖਾਣਾ ਪੀਣਾ ਇੱਧਰ ਹੀ ਬਣਾਉਣਾ ਹੈ।
ਅੱਛਾ। ਠੀਕ ਹੈ।
ਅੱਗੇ ਤੱਕ ਬਾਹਰ ਦਾ ਤਾਲਾ ਟੁੱਟਾ ਪਿਆ, ਗੇਟ ਟੁੱਟਾ ਪਿਆ, ਅਰ ਸਮਾਨ ਕੱਪੜੇ ਲੈ ਗਏ।
ਠੀਕ ਹੈ।
ਪੰਦਰਾਂ ਹਜ਼ਾਰ ਰੁਪਏ ਸੀ ਇਹਦੇ ਅੰਦਰ ਚ ਖਰਚੇ ਦੇ ਸਾਡੇ, ਮਤਲਬ ਜ਼ਿਆਦਾ ਨਹੀਂ ਹੈਗੇ।
ਹੂੰ ਅੱਛਾ ਜੀ।
ਹਾਂ, ਅੱਧਾ ਤਲਾ ਉਹਦੇ ਟੌਪਸ ਹੈ ਔਰ ਬਾਕੀ ਕੱਪੜੇ ਲੈ ਗਏ।
ਅੱਛਾ ਜੀ। ਤੇ ਵਿਆਹ ਕਿੱਦਾਂ ਸੀਗਾ?
ਵਿਆਹ ਮੇਰੇ ਮੁੰਡੇ ਦਾ ਹੈ, ਪਟਵਾਰੀ ਸੁਨੀਲ ਦਾ, ਛੋਟੇ ਦਾ।
ਅੱਛਾ ਜੀ। ਠੀਕ ਹੈ। ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਮੰਨ ਕੇ ਚੱਲੋ ਤੁਸੀਂ ਤੀਹ ਬੱਤੀ ਹਜ਼ਾਰ ਦਾ ਜੀ।
ਠੀਕ।
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।